ਲੈ ਤਾਈ ਵੀ ਆ ਗਈ ਤੇ ਅੱਜ ਤੇ ਗੇਟ ਵੀ ਖੁੱਲਾ, ਗੇਟ ਵੀ ਨਹੀਂ ਬੰਦ। ਮੰਮੀ ਵੀ ਬਾਹਰ ਵਿਹੜੇ 'ਚ ਹੀ ਆ। ਮੈਂ ਤੇ ਅੰਦਰ ਚੱਲਿਆ, ਲੁਕ ਚੱਲਿਆ। ਮੈਂ ਤੇ ਨਹੀਂ ਤਾਈ ਦੇ ਸਾਹਮਣੇ ਆਉਣਾ, ਨਾ ਹੀ ਡੈਡੀ ਹੁਣਾਂ ਦੇ ਹੋਣਾ।
ਦਵਿੰਦਰ, ਸੋਹਣਾ ਕਰ ਦਿੱਤਾ ਵਾ ਤੇਰੇ ਮੁੰਡੇ ਨੇ।
ਆਖਿਆ ਨੀ ਭੈਣੇ, ਤੂੰ ਤੇ ਮੈਨੂੰ ਡਰਾ ਹੀ ਦਿੱਤਾ। ਕੀ ਗੱਲ ਹੋ ਗਈ ਭੈਣ ਜੀ?
ਡਰਾ ਕੀ ਦਿੱਤਾ ਵਾ, ਰਜਾ ਕੇ ਸ਼ਰਾਬ ਨਾਲ ਤੇ ਮੇਰੇ ਘਰ ਸੁੱਟ ਗਏ ਆ।
ਸ਼ਰਾਬ ਨਾ?
ਹੋਰ ਕਾਹਦੇ ਨਾਲ?
ਕਿੰਨੇ ਪਿਆਲੀ ਸ਼ਰਾਬ?
ਮੁੰਡੇ ਤੇਰੇ ਨੇ।
ਐਵੇਂ ਮੇਰੇ ਮੁੰਡੇ ਨੇ ਸ਼ਰਾਬ ਪਿਆਲ ਤੇ ਭੈਣ ਜੀ, ਕਿਤੇ ਮੇਰਾ ਮੁੰਡਾ ਹੱਥ ਨਾ ਲਾਵੇ, ਕਿਤੇ ਅਸੀਂ ਪੀਏ ਨਾ ਪਿਆਲੀਏ ਨਾ, ਕੋਈ ਗੱਲ ਨਾ ਤੇ।
ਘਰ ਲਿਆਣ ਕੇ ਰੱਖ ਛੱਡਦੇ ਹੀ ਹੋ ਤੇ ਪੀਂਦੇ ਨਹੀਂ, ਤੁਸੀਂ ਲੋਕਾਂ ਨੂੰ ਪਿਆਲਦੇ ਹੀ ਹੋ।
ਨੀ ਭੈਣਾ, ਉੱਚੀ ਉੱਚੀ ਨਾ ਗੱਲਾਂ ਕਰ, ਇੰਨੀਆਂ ਰੌਲਾ ਨਾ ਪਾ, ਹੋਰ ਨਾ ਕਿਸੇ ਨੂੰ ਸੁਣਾ ਦੇ। ਸਾਡਾ ਤੇ ਕਿਤੇ ਪੁੱਤ ਸੋਨੇ ਤੇ ਰੱਤੀ ਆ, ਸਾਡੇ ਘਰ ਸ਼ਰਾਬ ਕਿੱਥੋਂ ਆ ਗਈ?
ਤੇਰਾ ਸੋਨੇ ਤੇ ਰੱਤੀ ਤੇ ਅਗਲੇ ਦਾ ਤੇ ਸੋਨੇ ਤੇ ਰੱਤੀ ਖਰਾਬ ਕੀਤਾ ਨਾ।
ਨਹੀਂ, ਪਿਆਲੀ ਕਿੰਨੇ ਆ?
ਤੇਰੇ ਮੁੰਡੇ ਨੇ ਸਾਹਬ ਨੇ, ਹੋਰ ਕਿੰਨੇ ਪਿਆਲਣੀ ਸੀ?
ਆ ਨਹੀਂ ਹੋ ਸਕਦੀ ਭੈਣ ਜੀ ਗੱਲ ਯਾਰ, ਤੂੰ ਨਿਰਾ ਹੀ ਝੂਠ ਨਹੀਂ ਆ ਕਹਿਣ।
ਆਹੋ ਝੂਠ ਨਹੀਂ ਮੈਂ ਆਖਣ, ਮੈਂ ਝੂਠੀ ਆ, ਤੁਸੀਂ ਸੱਚੇ। ਜੇ ਤੁਸੀਂ ਅਕਲ ਨਹੀਂ ਦੇਣੀ ਤੇ ਤੁਸੀਂ ਇਹੋ ਜਿਹੀਆਂ ਪੁੱਠੀਆਂ ਮੱਤਾਂ ਦੇਣੀਆਂ।
ਘਰ ਕੌਣ ਛੱਡ ਕੇ ਆਇਆ ਵਾ?
ਘਰ ਤੇਰਾ ਮੁੰਡਾ।
ਹਾਏ ਨੀ ਭੈਣਾ, ਬਾਹਰੋਂ ਕਿਤੇ ਚੁੱਕ ਕੇ ਛੱਡ ਆਏ ਹੋਣਗੇ, ਉੱਥੇ ਕਿਤੇ ਪਿਆ ਹੋਊਗਾ ਤੇ ਚੁੱਕ ਕੇ। ਹੁਣ ਅੱਜ ਕੱਲ ਤੇ ਮੈਂ ਨੀ ਕਿਸੇ ਨੂੰ ਘਰ ਛੱਡਣ ਦਾ ਜ਼ਮਾਨਾ ਨਹੀਂਗਾ।
ਮਾਵਾਂ ਏਦਾਂ ਹੀ ਆਂਦੀਆਂ ਹੁੰਦੀਆਂ ਵਾ, ਆਪਣਿਆਂ ਨੂੰ ਆਖਣਾ ਸੋਨਾ ਤੇ ਅਗਲਿਆਂ ਨੂੰ ਆਖਣਾ ਇਹ ਰੱਦੀ ਵੀ ਨੀ ਗੀ।
ਜਿਹੜਾ ਨਹੀਂ ਨਹੀਂ, ਵੀ ਹੁਣ ਕਿਸੇ ਨੂੰ ਕਿਸੇ ਦੇ ਘਰ ਛੱਡਣ ਦਾ ਜ਼ਮਾਨਾ ਨਹੀਂ ਰਹਿ ਗਿਆ, ਕਿਉਂ ਵੀ ਅਗਲੇ ਸਿੱਧਾ ਹੀ ਨਾਂ ਲਾ ਦਿੰਦੇ ਵੀ ਇਹਨਾਂ ਨੇ ਹੀ ਪਿਆਲੀ ਆ।
ਪੁੱਛ ਹਾਂ ਜਾ ਕੇ ਆਪਣੇ ਮੁੰਡੇ ਨੂੰ।
ਮੈਂ ਪੁੱਛ ਲੈਣੀ ਓਦਾਂ, ਪਰ ਮੇਰਾ ਮੁੰਡਾ ਨਹੀਂ ਇਹੋ ਜਿਹਾ ਕੰਮ ਕਰ ਸਕਦਾ। ਇੰਨਾ ਚੰਗਾ ਭੈਣਾ ਤੇਰਾ ਮੁੰਡਾ ਨਵਾਂ ਨਰੋਵਾ, ਕੋਈ ਗੱਲਬਾਤ ਨਹੀਂ ਤੁਸੀਂ ਤੇ
ਆਹੋ ਨਵਾਂ ਨਵਾਂ ਉਹ ਗੱਲਬਾਤ ਹੋਣ ਨੂੰ ਕੋਈ ਘੱਟ ਫਰਕ ਕੀਤਾ ਵਾ?
ਤੁਸੀਂ ਤੇ ਸਾਡੇ ਜੁੰਮੇ ਮੜ ਦੇਣਾ ਸੀਗਾ ਏਦਾਂ। ਆਹ ਕੋਈ ਗੱਲ ਥੋੜੀ ਆ। ਆਹ ਤਾਂ ਘਰ ਵਾ।
ਤੇ ਜੁੰਮੇ ਤੁਹਾਡੇ ਮਾਰਨਾ ਹੀ, ਹੋਰ ਮੈਂ ਕਿਹਦੇ ਮਾਰਨਾ? ਜਦੋਂ ਆਖੀ ਜਾਂਦਾ ਵੀ ਮੈਂ ਉਹਨਾਂ ਦੇ ਘਰੋਂ ਪੀਤੀ, ਨਾ ਮੈਂ ਪੈਸੇ ਲਏ, ਨਾ ਮੈਨੂੰ ਕੋਈ ਪਤਾ ਹੀ ਆ।
ਨੀ ਭੈਣੇ, ਸ਼ਰਾਬ ਦੇ ਲੋਰ 'ਚ ਜੋ ਮਰਜ਼ੀ ਬੋਲੀ ਜਾਵੇ, ਤੁਸੀਂ ਸੱਚ ਹੀ ਮੰਨੀ ਜਾਣਾ ਵਾ ਹੁਣ।
ਤੇ ਮੈਂ ਹੁਣ ਉਹਦਾ ਹੀ ਮੰਨਣਾ, ਹੋਰ ਮੈਂ ਤੁਹਾਡਾ ਮੰਨਾਂ?
ਨਹੀਂ ਫਿਰ ਸੋਫੀ ਉਹ ਤੇ ਚੰਗੀ ਤਰ੍ਹਾਂ ਪੁੱਛੀ। ਇਹੋ ਤੇ ਭੈਣਾ ਦੋ ਤਿੰਨ ਘਰ ਵਾ ਮਿਲਣ ਗਿਲਣ ਵਾਲੇ, ਤੁਸੀਂ ਉਹ ਆਪਣੇ ਘਰਾਂ 'ਚ।
ਇਹੋ ਤਾਂ ਤੁਸੀਂ ਜਾੜ ਭਾਲਣ ਡਏ ਹੀ ਲਾਗੇ।
ਨਹੀਂ ਭੈਣਾ, ਤੂੰ ਤੇ ਕਲਾ ਹੀ ਪਾਤੀ ਆਣ ਕੇ, ਪੁੱਛਦੀ ਆ ਨਾ ਮੈਂ ਜਾ ਕੇ ਭਲਾ।
ਕਲਾ ਕਾਹਦੀ ਪਾਤੀ ਆ? ਕਲਾ ਪਾਤੀ ਆ। ਉਹ ਮਰ ਜਾਂਦਾ ਤਾਂ ਤੁਹਾਡੇ ਜੁੰਮੇ ਲਾਉਣਾ, ਉਹ ਤੇ ਨਿਆਣਾ ਹੈਗਾ ਫੇਰ।
ਇਹਨਾਂ ਗੱਲਾਂ ਤੋਂ ਤੇ ਮੈਂ ਡਰਦੀ ਆ, ਇਹ ਲੜਾਈਆਂ ਤੋਂ ਤੇ ਮੈਂ ਡਰਦੀ ਆ, ਇਸੇ ਕਰਕੇ ਤੇ ਮੈਂ ਹੁਣ
ਬੜਾ ਮੈਂ ਕਿਹਾ ਨਾ ਰੌਲਾ ਜਿਹਾ ਪੈਣ ਡਿਆ ਬਾਹਰ, ਮੈਂ ਤੇ ਅੱਖ ਲੱਗ ਗਈ ਤੇ ਮੈਂ ਕਿਹਾ ਬੜਾ ਨੀ ਰੌਲਾ ਕਾਹਦਾ ਪੈਣ ਡਿਆ ਇਹਨੂੰ ਬਾਹਰ?
ਰੌਲਾ ਕੀ ਪੈਣਾ ਭੈਣ, ਸ਼ਿੰਦੋ ਆਈ ਓ।
ਹੇਠਾਂ ਤੇ ਲੜਨ ਦੇ ਮੰਮੀ ਡੈਡੀ। ਮੈਂ ਲੁਕ ਜਾਣਾ ਆ। ਮੰਮੀ ਤੇ ਬਹੁਤ ਗਰਮ, ਡੈਡੀ ਵੀ ਗਰਮ ਹੋ ਗਿਆ ਹੁਣ ਤੇ। ਕਿੱਥੇ ਲੁਕਾ? ਇੱਥੇ ਆ ਕੇ ਮਾਤਾ ਨੇ ਲੱਭ ਲੈਣਾ। ਇੱਥੇ ਵੀ ਮੰਮੀ ਨੂੰ ਟਿਕਾਣੇ ਦਾ ਪਤਾ ਆ। ਮੰਮੀ ਤੇ ਆ ਗਈ ਉੱਤੇ।
ਕਹਿੰਦੀ ਹੈ।
ਉਹਦੇ ਪੈਣ ਮੇਰੇ ਸਿਰ ਦੇ ਵਾਲਾਂ ਨੂੰ ਕਿਵੇਂ ਫਰਕ ਰਿਹਾ, ਪੈਣ ਚੱਲੀ ਮੈਨੂੰ ਆਂਦੀ ਆ ਇਹ ਤੇਰੇ ਮੁੰਡੇ ਨੇ ਮੇਰੇ ਮੁੰਡੇ ਨੂੰ ਸ਼ਰਾਬ ਪਿਆਲ ਕੇ ਤੁਹਾਡੇ ਘਰ ਸੁੱਟ ਗਏ ਆ।
ਮੁੰਡੇ
ਸਾਹਿਬ ਨੇ ਆਂਦੀ ਸ਼ਰਾਬ ਪਿਆਲੀ ਮੇਰੇ ਮੁੰਡੇ ਨੂੰ, ਜੋਬਨ ਨੂੰ।
ਦੱਸ ਸਾਹਿਬ ਨੇ ਕੋਈ ਸ਼ਰਾਬ ਪਿਆ ਲੈਣੀ ਸੀ ਉਹਨੂੰ? ਉਹਦਾ ਜੀ ਕਰਦਾ ਉਹ ਤੇ ਉਹਨੇ ਪੀਤੀ ਆ। ਕਿਸੇ ਨੇ ਆਖਿਆ ਕੋਈ ਖੂਹ ਚ ਛਾਲ ਮਾਰਦਾ ਵਾ?
ਮੈਂ ਤੇ ਕੀ ਪਤਾ ਹੁੰਦਾ ਵਾ, ਪਿਆਲੀ ਹੋਵੇ ਭਾਵੇਂ ਪੀਤੀ ਵੀ ਹੋਵੇ। ਉਹਦੇ ਕੋਲੋਂ ਤੇ ਮੈਂ ਝੂਠ ਸੱਚ ਬੋਲ ਕੇ ਸੱਚੀ ਹੋ ਗਈ, ਮੇਰਾ ਪੁੱਤ ਸੋਨੇ ਤੇ ਰੱਤੀ ਏਦਾਂ ਉਦਾਂ ਵਾ। ਹੁਣ ਮੈਂ ਵੇਹਨੀ ਆ ਨਾ ਇਹ ਭਲਾ ਕਿੱਥੇ ਭਾਵੇਂ।
ਇੱਕ ਮਿੰਟ, ਇੱਕ ਮਿੰਟ, ਉਹਨੂੰ ਨਾ ਕੁਛ ਵੀ ਆਖੀ।
ਇਹਨੇ ਵੀ ਪੀਤੀ ਹੋਣੀ ਜਿਹੜਾ ਕੋਠੇ ਤੋਂ ਨਹੀਂ ਉਤਰਿਆ।
ਉਹ ਤੇ ਇੰਨੀ ਕੀ ਘਟੀ ਆ, ਉਹ ਜਿੱਦਾਂ ਕਾ ਹੈਗਾ ਉਹਨੂੰ ਤੇ ਕਿਤੇ ਦੀਵੇ 'ਚ ਪਾ ਕੇ ਸੰਘਾ ਦੋ ਤੇ ਉਹਨੂੰ ਤਾਂ ਚੜ ਜਾਂਦੀ ਹੋਣੀ ਆ।
ਕਦੋਂ ਦੇ ਆਏ ਆ?
ਉਹ ਫਿਰ ਵੀ ਚਲੋ ਘੁੱਟ ਪੀਤੀ ਆ।
ਕਦੋਂ ਦੇ ਆਏ ਆਪਾਂ? ਮੁੰਡੇ ਦਾ ਫਰਜ਼ ਨਹੀਂ ਬਣਦਾ ਮੇਰਾ ਮਾਂ ਪਿਓ ਆਇਆ ਮੈਂ ਥੱਲੇ ਉਤਰਾਂ? ਇਹ ਪੀ ਕੇ ਹੀ ਕੋਠੇ ਤੇ ਹੋਣਾ ਚੜਿਆ।
ਗੱਲ ਸੁਣ ਲਾ, ਉਹਨੂੰ ਆਖੀ ਨਾ ਕੁਛ ਵੀ ਮੁੰਡੇ ਨੂੰ।
ਮੇਰੀ ਗੱਲ ਸੁਣ ਲੈ ਆਖ।
ਮੁੰਡੇ ਉਹਨੂੰ ਨਾ ਆਖੀ ਕੁਛ ਵੀ।
ਕਿਉਂ ਆਖੀ ਕਿਉਂ ਨਾ?
ਕਿਉਂਕਿ
ਤੁਸੀਂ ਬੇੜੀਆਂ 'ਚ ਵੱਟੇ ਤੁਹਾਡੇ ਪੈਣੇ ਆ।
ਮੇਰੇ ਕਿੱਦਾਂ?
ਪਹਿਲਾਂ ਲਿਆਂਦੀ ਕਿਉਂ ਇਹ ਸ਼ਰਾਬ ਦੀ ਬੋਤਲ ਤੁਸੀਂ, ਜਦੋਂ ਅਸੀਂ ਪੀਂਦੇ ਨਹੀਂ, ਅਸੀਂ ਪਿਆਲਦੇ ਨਹੀਂ, ਅਸੀਂ ਅੰਮ੍ਰਿਤ ਛਕੇ ਆ? ਸਾਨੂੰ ਕੀ ਲੋੜ ਪਈ ਸੀ ਬੋਤਲ ਲਿਆਉਣ ਦੀ?
ਤੂੰ ਹੀ ਆਖਿਆ ਸੀ ਜਵਾਈ ਭਾਈ ਨੇ ਆਉਣਾ ਵਾ, ਸੇਵਾ ਕਰਨੀ ਉਹਦੀ।
ਤੁਹਾਡੀ ਭੈਣ ਨੇ ਆਖਿਆ ਸੀਗਾ, ਉਹਨੇ ਫੋਨ ਕੀਤਾ ਸੀ ਉਹ।
ਭੈਣ ਨੇ ਫਿਰ ਮੈਨੂੰ ਤਾਂ ਨਹੀਂ ਨਾ ਆਖਿਆ, ਤੈਨੂੰ ਹੀ ਆਖਿਆ ਸੀ ਤੇ ਮੈਂ ਤੇਰੇ ਕਹਿਣ ਤੇ ਹੀ।
ਤੇ ਜੇ ਮੈਂ ਨਾ ਨਾ ਮੰਨਦੀ, ਉਹਨੇ ਕਹਿਣਾ ਮੇਰੀ ਭਰਜਾਈ ਨੇ ਨੀ ਲਿਆਉਣ ਦਿੱਤੀ। ਤੁਹਾਡਾ ਫਰਜ਼ ਬਣਦਾ ਸੀ, ਭੈਣ ਜੋ ਮਰਜ਼ੀ ਆਖੇ ਅਸੀਂ ਨਹੀਂ ਲਿਆਉਣੀ। ਮੈਂ ਤਾਂ ਤੁਹਾਨੂੰ ਸੁਣਾ ਦੇਤਾ ਹੀ ਗਾੜੀ, ਤੁਸੀਂ ਸੋਚਣਾ ਸੀ ਕੋ। ਅੱਜ ਸ਼ਰਾਬਾਂ ਦੀਆਂ ਬੋਤਲਾਂ ਆਉਣ ਡਿਆ ਪਈਆਂ, ਭਰ ਕੇ ਮੀਟ ਆਉਣਗੇ ਤੇ ਕੰਮ ਵੇਖੀ ਕਿੱਡਾ ਵੱਧਦਾ ਵਾ। ਹੁਣ ਮੈਂ ਇਹਨੂੰ ਵੇਹਨੀ ਆ ਨਾ ਕਿੱਥੇ ਆਏ।
ਹੁਣ ਹੈਗਾ ਕਿੱਥੇ ਤੈਨੂੰ ਪਤਾ? ਉੱਤੇ ਆ।
ਤੁਸੀਂ ਅੱਖਾਂ ਮੀਟ ਕੇ ਪੈ ਜਾਓ ਅੰਦਰ। ਪਹਿਲਾਂ ਖਪ ਤਪ ਕੇ ਅਸੀਂ ਉਧਰੋਂ ਆਏ ਈ ਓ। ਹੁਣ ਇਹਨੇ ਆਣ ਕੇ ਭੈਣ ਨੇ ਸ਼ਿੰਦੋ ਨੇ ਨਾ ਸਾਨੂੰ ਹੋਰ ਖਪਾਤਾ ਵਾ। ਘੜੀ ਲੰਮੇ ਪੈਣਾ ਸੀਗਾ। ਕਿੱਥੇ ਆਏ ਮੁੰਡਾ? ਪਹਿਲਾਂ ਮੈਂ ਇਹਨੂੰ ਤੇ ਹੁਣ ਵੇਖਾਂ।
ਉਹ ਮੁੰਡੇ ਨੂੰ ਆਖੀ ਨਾ ਕੁਛ ਵੀ।
ਲੱਭ ਤੇ ਜਾਵੇ ਸਹੀ, ਫੇਰ ਮੈਂ ਵੇਹਨੀ ਆ ਨਾ। ਇਹ ਕਿੱਥੇ ਛਪਨ ਹੋ ਗਿਆ ਵਾ? ਕਿੱਥੇ ਆਏ?
ਮੈਨੂੰ ਕੀ ਪਤਾ, ਤੂੰ ਹੀ ਆਈ ਉੱਤੇ ਵੀ ਇੱਥੇ ਉੱਤੇ ਆ, ਉੱਤੇ ਆ। ਤੂੰ ਤੇ ਵੇਖਿਆ ਉਹਨੂੰ?
ਘਰੋਂ ਬਾਹਰ ਤਾਂ ਗਿਆ ਨਹੀਂ ਤੇ ਉੱਤੇ ਹੀ ਹੋਊਗਾ।
ਉਹ ਗੱਲ ਸੁਣ, ਜੇ ਪੀਤੀ ਆ ਤੇ ਉਹਨੇ ਹੀ ਪੀਤੀ ਆ, ਸਾਡੇ ਨੇ ਥੋੜਾ ਪੀਤੀ ਆ।
ਹੂੰ। ਪਰ ਪੁੱਛਣਾ ਤਾਂ ਸਹੀ ਆ, ਨਾਂ ਤਾਂ ਲਾਇਆ ਹੀ ਆ ਨਾ ਸਾਡੇ ਮੁੰਡੇ ਦਾ।
ਤੇ ਪੀਤੀ ਉਹ ਫਿਰ ਇੱਥੋਂ ਘਟੀ ਆ ਤੇ ਇੱਥੋਂ ਹੀ ਪੀਤੀ, ਹੋਰ ਉਹਨੇ ਕਿੱਥੋਂ ਪੀਤੀ ਆ?
ਮੈਂ ਵੇਹਨੀ ਨਾ ਇੱਥੇ, ਤੁਸੀਂ ਮੈਨੂੰ ਲੱਭੋ ਤੁਸੀਂ ਗਾ, ਤੁਸੀਂ ਤਾਂ ਨਾਲ ਹੈਲਪ ਕਰਨ ਡਏ ਜੇ ਮੁੰਡੇ ਦੀ।
ਤੇ ਦੱਸ ਫਿਰ ਪਕੜ ਲਿਆ ਇੱਥੇ।
ਇਹ ਕਿੱਥੇ ਚਲ ਗਿਆ? ਇਹ ਐਡਾ ਬੜਾ ਹੈਗਾ ਵਾ ਤੇ ਛਪਨੀ ਹੋ ਗਿਆ ਵਾ। ਇਹ ਆਵੇ ਹਾਂ ਅੱਜ ਭਲਾ ਇਹ ਕਿੱਦਾਂ ਆਉਂਦਾ ਇੱਥੇ ਥੱਲੇ। ਇਹਨੂੰ ਮੈਂ ਵੇਖੀ ਕਿੱਦਾਂ ਤੇ ਮੈਂ ਚਾਨੇ ਲਾਉਣੀ ਆ। ਇੱਥੇ ਮੈਨੂੰ ਵੇਖ ਲੈਣ ਦੇ।
ਹੈ ਨਹੀਂਗਾ।
ਇੱਥੇ ਹੈ ਨਹੀਂ ਆ। ਹਾਏ ਹਾਏ,
ਇੱਥੇ ਕਿੱਥੇ ਆ ਵੇਖ।
ਕਿੱਥੇ ਚਲ ਗਿਆ ਇਹ?
ਕੀ ਪਤਾ ਉਹਨੂੰ। ਲੈ ਇੱਥੇ ਤਾਂ ਕਹੂੰ ਨਹੀਂ।
ਇੱਥੇ ਬਹਿ ਜਾਣਾ ਮੰਜਾ ਡਾਹ ਕੇ, ਨਿਕਲੂਗਾ ਹੀ ਨਾ ਇਹ ਆਪੇ। ਆਪੇ ਕਿਤੇ ਨਾ ਕਿਤੇ ਆਊਗਾ ਹੀ ਨਾ, ਜਾਂ ਉੱਤਰੂ ਤਾਂ ਪੁੱਛੂਗਾ ਕਿੱਥੇ ਮੰਮੀ, ਤੁਹਾਨੂੰ ਤਾਂ ਪੁੱਛੂਗਾ ਹੀ ਨਾ। ਥੱਲੇ ਉੱਤਰ ਕੇ ਮੰਮੀ ਕਿੱਥੇ, ਆਪੇ ਉੱਤੇ ਹੀ ਆਊ ਲੱਭੂ। ਰੋਟੀ ਵੀ ਖਾਣੀ, ਚਾਹ ਵੀ ਪੀਣੀ, ਸਭ ਕੁਝ ਖਾਣਾ ਉਹਨੇ।
ਕੋਈ ਨਹੀਂ, ਨਹੀਂ ਤੱਤੀ ਨਾ ਹੋ, ਕੋਈ ਗੱਲ ਨਹੀਂ।
ਤੱਤੀ ਨਾ ਹੋ, ਤੁਸੀਂ ਏਦਾਂ ਸਾਈਡਾਂ ਲੈ ਲੈ ਕੇ ਨਿਆਣੇ ਵਿਗਾੜ ਲੈਣੇ ਆ।
ਅੰਦਰ ਸਾਡਾ ਕੱਲਾ ਕੱਲਾ ਪੁੱਤ ਵਾ, ਉਹਨੂੰ ਕਿਤੇ ਝਿੜਕੀ ਨਾ।
ਤੇ ਝਿੜਕੀ ਨਾ ਤਾਂ ਉਹਨੂੰ ਸਿਰ ਤੇ ਚੜਾਉਣਾ ਵਾ।
ਚੰਗਾ। ਉਹ ਨਹੀਂ ਪੀਂਦਾ, ਮੈਨੂੰ ਪਤਾ ਉਹ ਕਿਉਂਕਿ ਜਿੰਨੀ ਕੁ ਉਹ ਹੋ ਗਿਆ ਨਾ ਤੇਜ਼, ਉਹਦੇ ਨਾਲ ਡਿੱਗ ਪਿਆ ਆਂਦੇ, ਇੰਨੇ ਨਾਲ ਡਿੱਗਾ ਉਹ ਤੇ ਉਨੀ ਘਟੀ ਆ।
ਪਰ ਮੈਨੂੰ ਗੁੱਸਾ ਬਹੁਤ ਹੋਇਆ, ਕਿਤੇ ਮੇਰੀਆਂ ਅੱਖਾਂ ਦੇ ਸਾਹਮਣੇ ਹੁਣ ਆ ਜਾਵੇ ਸਹੀ ਇੱਕ ਵਾਰ।
ਕਿਸੇ ਦੇ ਚੁੱਕਣਾ ਜਾਣ ਕੇ ਆਪਣੇ ਪੁੱਤ ਨੂੰ ਨਹੀਂ ਆਖੀ ਦਿੰਦਾ ਕੋਈ ਵੀ। ਚੰਗਾ।
ਚੱਲ ਠੀਕ ਆ, ਹੁਣ ਮੈਂ ਥੱਲੇ ਵੇ ਨਹੀਂ ਭਲਾ ਕਿਤੇ ਬਾਹਰ ਤਾਂ ਨਹੀਂ ਨਿਕਲ ਗਿਆ।
ਲੱਗਦਾ ਮੰਮੀ ਤੇ ਚਲ ਗਈ, ਇੱਥੇ ਗਰਮੀ ਨਾਲ ਬੁਰਾ ਹਾਲ ਹੋ ਗਿਆ।
ਆਹ ਕਾਹਦਾ ਖੜਾਕ ਹੋਇਆ? ਲੈ ਉਹ, ਆ ਜਾ ਆ ਜਾ ਗਾਂ।
ਡੈਡੀ, ਮੈਂ ਨਹੀਂ ਪੀਤੀ, ਮੈਂ ਨਹੀਂ ਪਿਆਲੀ ਉਹਨੂੰ।
ਬਹਿ ਜਾ ਇੱਥੇ, ਬਹਿ ਜਾ, ਬਹਿ ਜਾ।
ਉਹ ਤਾਈ ਝੂਠ ਬੋਲਣ ਡਈ।
ਤੇਰੀ ਮਾਂ ਹੈ?
ਤਾਈ ਝੂਠ ਬੋਲਦੀ, ਮੈਂ ਨਹੀਂ ਪਿਆਲੀ ਪੁਲੀ ਉਹਨੂੰ।
ਤਾਂ ਰੌਲਾ ਪੈਣ ਡਿਆ ਵਾ।
ਹਾਂ ਹਾਂ, ਤਾਈ ਝੂਠ ਬੋਲਣ ਡਈ।
ਇੰਨੀ ਕੁ ਉਹ ਕਿੱਦਾਂ ਤੇਜ਼ ਹੋ ਗਿਆ ਫਿਰ, ਉਹ ਇੰਨੀ ਕੁ ਕਿੱਦਾਂ ਇਹਨੂੰ ਸ਼ਰਾਬੀ ਹੋ ਗਿਆ ਉਹ ਇੰਨਾ?
ਉਹਨੇ ਆਪੇ ਪੀਤੀ ਆ, ਆਇਆ ਸੀ ਬੋਤਲ ਉੱਥੇ ਪਈ, ਮੈਂ ਲਵ ਵੀ ਆਇਆ ਸੀ, ਮੈਂ ਲਵ ਨੂੰ ਦੱਸਿਆ ਵੀ ਤਾਂ ਭਾਜੀ ਹੁਣ ਆਉਣਾ ਸੀ ਭੂਆ ਦੇ ਜਵਾਈ ਨੇ, ਤੇ ਉਹਦੇ ਵਾਸਤੇ ਲਿਆਂਦੀ ਆ।
ਹਾਂ। ਹਾਂ। ਅੱਛਾ।
ਤੇ ਇਹ ਉੱਤੇ ਆ ਗਿਆ, ਇਹਨੇ ਵੇਖ ਲਈ, ਕਹਿੰਦਾ ਆਹ ਕੀ ਆ? ਲਵ ਕਹਿੰਦਾ ਨਿਆਣਿਆਂ ਵਾਲੀ ਨਹੀਂ ਆ। ਕਹਿੰਦਾ ਮੈਂ ਨਿਆਣਾ ਥੋੜਾ, ਮੈਂ ਵੀ ਵੱਡਾ ਆ।
ਹਾਂ। ਆ ਨਹੀਂ, ਨਿਆਣਾ ਵਾ ਹੁਣ, ਆਪਣੇ ਆਪ ਨੂੰ ਨਿਆਣਾ ਕਹਿੰਦਾ ਹੀ ਨਹੀਂ ਉਹ ਤੇ।
ਆ ਤੇ ਉਹਨੇ
ਉਹ ਤੇ ਆਂਦਾ ਮੈਂ ਦਾਨਾ ਵਾ। ਤੂੰ ਤਾਂ ਨਹੀਂ ਨਾ ਕਦੇ ਟੱਚ ਕੀਤੀ?
ਨਹੀਂ ਨਹੀਂ, ਮੈਂ ਨਹੀਂ ਪੀਤੀ, ਉਹਨੇ ਪੀਤੀ, ਆਪੇ ਪੀ ਲਈ ਉਹਨੇ, ਫੜ ਕੇ ਝੀਕ ਲਾ ਲਈ।
ਪੁੱਤ, ਆਪਣੇ ਘਰ ਵੱਲ ਵੇਖ, ਆ ਜਿੰਨੀ ਜਾਇਦਾਦ ਬਣੀ ਆ ਤੇਰੇ ਵਾਸਤੇ ਹੀ ਬਣਾਈ ਆ ਅਸੀਂ। ਅਸੀਂ ਕਿੱਥੇ ਲੈ ਜਾਣੀ ਆ?
ਹਾਂਜੀ ਹਾਂਜੀ।
ਹੈ ਇਹਨੂੰ ਸੰਭਾਲਣਾ ਵਾ ਤੂੰ। ਉਹਨੇ ਪੀ ਲਈ ਆ ਤੇ ਕੋਈ ਨਹੀਂ, ਤੂੰ ਨਾ ਕਿਤੇ ਹੱਥ ਲਾ ਦੀ।
ਨਹੀਂ ਨਹੀਂ, ਮੈਂ ਨਹੀਂ ਪੀਤੀ, ਨਾ ਲਵ ਨੇ ਪੀਤੀ, ਨਾ ਮੈਂ ਪੀਤੀ।
ਹਾਂ, ਤੂੰ ਨਾ ਕਦੇ ਹੱਥ ਲਾ ਲਈ ਮੇਰਾ ਪੁੱਤ। ਤੇਰੀ ਮਾਂ ਤੋਂ ਮੈਂ ਤੈਨੂੰ ਬਚਾਤਾ ਹੀ, ਮੈਂ ਤੇਰੇ ਪੈਰ ਵੇਖ ਲਿਆ ਸੀ ਜਦੋਂ ਮੈਂ ਗਿਆ ਸੀ ਨਾ।
ਮੰਮੀ ਗੁੱਸੇ 'ਚ ਬੜੇ, ਮੈਂ ਤਾਂ ਲੁਕ ਗਿਆ ਸੀ, ਮੈਂ ਠੰਡਾ ਹੋ ਜੂ ਗੁੱਸਾ, ਫਿਰ ਦੱਸੂਗਾ ਇਹਨਾਂ ਨੂੰ ਵੀ ਮੈਂ ਨਹੀਂ ਪੀਤੀ, ਨਾ ਮੈਂ ਪਿਆਲੀ ਆ, ਆਪੇ ਪੀ ਗਿਆ।
ਤੇ ਜੇ ਤੂੰ ਨਹੀਂ ਪਿਆਲੀ, ਜੇ ਤੂੰ ਸੱਚਾ ਸੀ ਤੇ ਫਿਰ ਲੁਕਣ ਦੀ ਪੁੱਤ ਲੋੜ ਨਹੀਂ ਹੁੰਦੀ ਕੋਈ ਏਡੀ।
ਮੰਮੀ ਗੁੱਸੇ 'ਚ ਬਹੁਤ, ਤਾਈ ਵੀ ਬਹੁਤ ਗੁੱਸੇ 'ਚ।
ਉਹ ਤਾਂ ਮੈਨੂੰ ਨਹੀਂ ਇਹ ਰੌਲਾ ਪਾਉਣਗੇ ਵੀ ਘਰ ਕਿਉਂ ਲਿਆਂਦੀ। ਮੈਂ ਕਿਹਾ ਤੂੰ ਤੇ ਆਖਿਆ ਸੀ ਵੀ ਉਹ ਪ੍ਰਾਹੁਣਾ ਆਉਣਾ ਵਾ, ਜਵਾਈ ਭਾਈ ਆਉਣਾ ਵਾ, ਤੇ ਆਖੇ ਸੇਵਾ ਕਰਨੀ ਆ।
ਉਹ ਤੁਹਾਡੇ ਨਾਲ ਲੜਦੇ ਪਏ ਸੀ, ਮੈਂ ਕਿਹਾ ਮੈਨੂੰ ਉਹਨਾਂ ਦਾ ਬਖਸ਼ਣਾ।
ਆ ਤੇ ਮੈਂ ਕਿਹਾ ਮੈਂ ਤਾਂ ਉਹਨੂੰ ਪੈਸੇ ਦਿੱਤੇ ਤੇ ਮੰਗਵਾ ਲਈ ਗੁਆਂਢੀ ਕੋ, ਤੇ ਮੈਂ ਕਿਹਾ ਉੱਥੇ ਅਸੀਂ ਮੈਂ ਕਿਹੜਾ ਹੱਥ ਲਾਉਣ ਡਿਆ।
ਤੇ ਉਦਾਂ ਹੀ ਪਈ ਹੋਈ।
ਚੱਲ ਕੋਈ ਨਹੀਂ, ਮੈਂ ਉਹਨੂੰ ਠੰਡਾ ਕਰ ਦਿੰਦਾ ਵਾ, ਚੰਗਾ।
ਹਾਂਜੀ ਹਾਂਜੀ।
ਉਹਨੂੰ ਮੈਂ ਕਿਹਾ ਲੱਭ ਗਿਆ ਵਾ, ਤੇ ਉਹ ਆਂਦਾ ਵੀ ਮੈਂ ਨਹੀਂ ਗੀ ਪਿਆਲੀ ਉਹਨੂੰ, ਉਹਦੇ ਲੱਭ ਹੋਣੀ ਬੈਠੇ ਤੇ ਉਹਨੇ ਆਪੇ ਫੜ ਕੇ ਪੀ ਲਈ ਆ।
ਆ ਉਹਨੂੰ ਤਾਂ ਮਜ਼ਾਕ ਜਿਹਾ ਕੀਤਾ ਵੀ ਤੂੰ ਨਿਆਣਾ ਆ।
ਆ ਤੂੰ ਨਿਆਣਾ ਵਾ, ਤੂੰ ਨਾ ਲਾਵੀਂ।
ਹਾਂ,
ਚੱਲ ਕੋਈ ਨਹੀਂ, ਆ ਜਾ ਆ ਜਾ, ਤੂੰ ਵੀ ਆ ਜਾ ਥੱਲੇ, ਗਰਮੀ ਬੜੀ ਆ। ਆ ਜਾ।
ਤੁਸੀਂ ਪਹਿਲਾਂ ਮੰਮੀ ਨੂੰ ਸਮਝਾਓ, ਮੈਂ ਬਾਅਦ ਚ ਆਉਣਾ। ਮੰਮੀ ਗਰਮ ਬਹੁਤ ਆ।
ਬਾਕੀ ਇਹ ਆ, ਉਹ ਤਾਂ ਇਹੋ ਹੀ ਤੇਰੇ ਦਿਨ ਵਾ, ਚਲੋ ਘੁੰਮਣ ਫਿਰਨ ਦੇ। ਸਾਨੂੰ ਮੈਨੂੰ ਪਤਾ ਵੀ ਮੁੰਡੇ ਯਾਰਾਂ ਦੋਸਤਾਂ ਦੇ ਬਹਿੰਦੇ ਆ।
ਹਾਂਜੀ ਹਾਂਜੀ।
ਸਾਡੇ ਸਿਰ ਤੇ ਹੀ ਤੂੰ ਐਸ਼ ਲੈਣੀ ਆ, ਤੇ ਜਦੋਂ ਤੇਰੇ ਸਿਰ ਤੇ ਪੈ ਗਈ ਫਿਰ ਤੂੰ ਖੁੱਬ ਜਾਣਾ। ਜਦੋਂ ਤੇਰਾ ਵਿਆਹ ਸ਼ਾਦੀ ਹੋ ਗਿਆ, ਫਿਰ ਕਿੱਥੇ ਤੁਰਿਆ ਜਾਂਦਾ, ਕਿੱਥੇ ਯਾਰਾਂ ਦੋਸਤਾਂ 'ਚ ਬੈਠਿਆ ਜਾਂਦਾ ਵਾ? ਫਿਰ ਬੰਦਾ ਕਮਾਈ ਵੱਲ ਹੋ ਜਾਂਦਾ ਵਾ।
ਹਾਂਜੀ ਹਾਂਜੀ, ਉਹ ਹੁਣ ਹੀ ਜ਼ਿਆਦਾ ਦੋਸਤਾਂ ਨਾਲ ਸਰਕਲ ਹੁੰਦਾ।
ਇਹੋ ਹੀ ਤੇਰਾ ਟਾਈਮ ਵਾ ਵੀ ਚਲੋ ਇਹ ਵੀ ਸਾਡੇ ਸਿਰ ਤੇ ਤੂੰ ਯਾਰਾਂ ਦੋਸਤਾਂ 'ਚ ਬਹਿ ਵੀ ਸਕਦਾ, ਮਹਿਫਲਾਂ 'ਚ ਬਹਿ ਵੀ ਸਕਦਾ, ਜਾ ਆ ਜਾ ਸਕਦਾ ਤੂੰ।
ਹਾਂਜੀ।
ਠੀਕ ਨੀ?
ਠੀਕ।
ਆਹੋ, ਕੋਈ ਨਹੀਂ।
ਹਾਂਜੀ।
ਕੋਈ ਨਹੀਂ, ਮੈਂ ਸਮਝਾਉਣਾ ਉਹਨੂੰ।
ਮੰਮੀ ਨੂੰ ਪਿਆਰ ਨਾਲ ਸਮਝਾ ਦਿਓ।
ਮੈਂ ਕਹਿ ਦਿੰਦਾ, ਕਹਿ ਦਿੰਦਾ। ਕਿੱਦਾਂ ਮੁੰਡਾ ਡਰਿਆ ਹੀ ਉਹ, ਇੰਨੀ ਗਰਮੀ।
ਗਰਮੀ ਬਹੁਤ ਇੱਥੇ।
ਕਿੱਧਰ ਫਿਰਨ ਡਈ ਅਮਰਜੀਤ?
ਮੈਂ ਕੁਝ ਨਹੀਂ, ਮੈਂ ਤੇ ਬੂਹਾ ਬੰਦ ਕਰਕੇ ਆਈ ਹੁਣ।
ਤੇ ਤੇਰੀ ਭਾਬੀ ਕਿੱਥੇ ਆ?
ਭਾਬੀ ਗਈ ਸੁਮਨ ਘਰ ਅੱਜ।
ਉੱਥੇ ਕਰਨ ਡਈ?
ਪਤਾ ਨਹੀਂ ਮੈਨੂੰ ਕਿਹੜਾ ਦੱਸ ਕੇ ਜਾਂਦੀ ਭਾਬੀ ਨਾਲ।
ਤੇ ਤੂੰ ਕੱਲੀ ਘਰੇ ਆ?
ਮੈਂ ਕੱਲੀ ਘਰੇ ਆ।
ਠੀਕ ਆ, ਚੱਲ।
ਆਹੋ, ਟੈ ਮੇਰੇ ਵਾਸਤੇ ਟੈਡੀ ਲੈ ਕੇ ਨਹੀਂ ਆਏ, ਸਮਰੀਤ ਵਾਸਤੇ ਤੇ ਬੜੀ ਛੇਤੀ ਲੈ ਆਂਦਾ।
ਓਹੋ, ਤੈਨੂੰ ਕਿਉਂ ਲੈ ਲੈਣਾ ਮੈਂ?
ਆਹੋ, ਮੇਰੇ ਤੇ ਮੰਮੀ ਡੈਡੀ ਹੁੰਦੇ ਨੇ, ਮੈਨੂੰ ਤੇ ਫਿਰ ਲਿਆ ਕੇ ਦੇਣਾ, ਤੁਸੀਂ ਕਿਹੜਾ ਮੈਨੂੰ ਲਿਆ ਕੇ ਦੇਣਾ।
ਲੈ, ਮੈਂ ਵੀ ਤੇਰਾ ਮਾਂ ਪਿਓ ਹੀ ਆ। ਆ ਵੇ, ਤੇਰੇ ਵਾਸਤੇ ਵੀ ਲੈਂਦਾ ਵਾ।
ਸੱਚੀ ਲੈ ਕੇ ਆਏ ਹੋ ਮੇਰੇ ਵਾਸਤੇ?
ਲੈ, ਤੂੰ ਵੀ ਮੇਰੀ ਧੀਆਂ ਵਰਗੀ ਆ।
Thank you ਵੀਰੇ।
ਜਿਵੇਂ ਦੀ ਸਮਰੀਤ ਵਾ, ਉਵੇਂ ਦੀ ਤੂੰ ਆ।
Thank you ਵੀਰੇ।
ਸੋਹਣਾ ਵਾ।
ਬੜਾ ਸੋਹਣਾ ਵਾ ਟੈਡੀ।
ਵੇ ਤੇ ਤੁਹਾਡਾ ਹੀ ਉਹ।
ਸਹੀ ਗੱਲ ਆ।
ਆ ਜਾ।
ਮੇਰਾ ਵੀਰਾ ਮੇਰੇ ਵਾਸਤੇ ਵੀ ਟੈਡੀ ਲੈ ਕੇ ਆਇਆ। ਭਾਬੀ ਨੇ ਤੇ ਵੇਖ ਕੇ ਹੋਰ ਤਰ੍ਹਾਂ ਕਰਨੇ।
ਉਸ ਦਿਨ ਇਦਾਂ ਨਹੀਂ ਸੋਚੀਦਾ, ਉਹ ਤੇਰੇ ਨਾਲ ਬੜਾ ਪਿਆਰ ਕਰਦੀ ਹੈ। ਯਾਰ ਰੱਖ, ਮੇਰਾ ਸੀ ਪਾਣੀ ਲੈ ਗਿਆ। ਸਮਰੀਤ, ਤੂੰ ਲੱਭਣ ਡਈ?
ਹਾਂਜੀ। ਮੈਨੂੰ ਮੰਮਾ ਨਹੀਂ ਲੱਭਣ ਡਿਆ ਉਦੋਂ ਦੇ।
ਤੇ ਮੰਮੀ ਆਪਣੀ ਭੂਈ ਨੂੰ ਪੁੱਛ ਕਿੱਥੇ ਗਈ ਹੈ।
ਕੋਈ ਕਿੱਥੇ ਗਏ ਮੰਮਾ?
ਮੰਮੀ ਤੇਰੀ ਸੁਮਨ ਚਾਚੀ ਘਰ ਗਈ।
ਹਾਏ, ਮੈਨੂੰ ਦੱਸਿਆ ਨਹੀਂ ਤਾਂ ਉਦਾਂ ਹੀ ਭੱਜ ਗਏ ਆ।
ਮੰਮੀ ਨੂੰ ਬੜਾ ਦੱਸ ਕੇ ਜਾਂਦੀ।
ਤੇ ਤੂੰ ਤਾਂ ਟੈਡੀ ਲੈਣ ਗਈ ਹੈ, ਜਾਂ ਤੂੰ ਹੁਣ ਭੂਈ ਨਾਲ ਖੇਡਣਾ ਹੀ ਹੋ?
ਹਾਂ, ਪਰ ਮੇਰੇ ਦੋਵੇਂ ਟੈਡੀ, ਦੋਵਾਂ ਦੇ ਦੋਵੇਂ ਟੈਡੀ।
ਹਾਂ, ਦੋਵਾਂ ਦੇ ਦੋਵਾਂ ਟੈਡੀ।
ਹਾਂ, ਇਹ ਤੇ ਬਰਾਊਨ ਕਲਰ ਵੀ ਬੜਾ ਸੋਹਣਾ ਵਾ ਹਨਾ।
ਠੀਕ ਆ, ਸੋਹਣੇ ਆ।
ਹਾਏ, ਭੈਣ ਭਰਾ ਵੀ।
ਹੁਣ ਭੂਈ ਨੂੰ ਪੁੱਛ ਲਈ ਕਿਹੜਾ ਉਹਦੇ ਪਸੰਦ ਆ ਚੰਗਾ।
ਆਹ ਵੇਖੋ, ਦੋਵੇਂ ਭੈਣ ਭਰਾ।
ਹਾਂ, ਹੁਣ ਲੜਿਓ ਨਾ ਦੋਵੇਂ ਜਣੀਆਂ।
ਠੀਕ।
ਚਲੋ, ਪਾਣੀ ਲੈ ਕੇ ਆਉਂਦੀ, ਮੈਂ ਪਾਣੀ ਪੀ ਲਾਂ।
ਚਲੋ ਗਾ ਛੇਤੀ।
ਚੱਲ ਪੈਨੇ ਹਵਾ, ਮੈਂ ਕਿਹਾ ਵੇਖ ਲਈਏ, ਚੈੱਕ ਕਰ ਲਈਏ ਜੇ ਘੱਟ ਉਹ ਭਰਾ ਲਾਂਗੇ।
ਤੇ ਪਹਿਲਾਂ ਨੀ ਕੀਤੀ ਗਈ ਚੈੱਕ, ਹੁਣ ਹਵਾ ਚੈੱਕ ਕਰਨ ਡੈ ਪਏ।
ਤੂੰ ਤੇ ਬੜੀ ਛੇਤੀ ਤੁਰ ਪਈ ਸੀ।
ਤੇ ਛੇਤੀ ਤੁਰ ਪਈ ਏ।
ਪਹਿਲਾਂ ਤੁਹਾਡੀਆਂ ਗੱਲਾਂ ਨਹੀਂ ਮੁੱਕਦੀਆਂ, ਜਿਉਂ ਲੱਗੀਆਂ ਏ ਤੂੰ ਤੇ ਮਨਪ੍ਰੀਤ।
ਤੇ ਗੱਲਾਂ ਕੀ ਮੁੱਕਣੀਆਂ ਸੀ, ਮੈਂ ਆਪ ਨੂੰ ਸੂਟ ਦਿਖਾਉਣ ਡਈ, ਮੈਂ ਸੋਹਣਾ ਲੱਗਣ ਡਿਆ।
ਸੂਟ ਇੱਕ ਤੇ ਇਹ ਬੜਾ ਸਿਆਪਾ, ਉਹਨੇ ਕਿਤੇ ਜਾਣਾ ਹੋਵੇ ਤੇ ਉਹ ਸੂਟ ਵਿਖਾਉਣ ਆਊਗੀ, ਤੇ ਜੇ ਇਹਨੇ ਜਾਣਾ ਹੋਵੇ ਤੇ ਫੋਨ ਕਰਕੇ ਸਪੈਸ਼ਲ ਸੱਦਿਆ ਉਹਨੂੰ ਵੀ ਦੀਦੀ ਆਈ ਸੂਟ ਵੇਖ ਕੇ ਮੇਰਾ।
ਆਹੋ, ਤੇ ਮੈਂ ਉੱਥੇ ਜਾ ਕੇ ਭਾਬੀਆਂ ਨੂੰ ਨੀ ਦਿਖਾਉਣਾ ਸੂਟ, ਮੈਂ ਤਾਂ ਕਹਿਣ ਡਈ ਆ ਵੀ ਉਹਨੂੰ ਦਿਖਾ ਲੈਣੀ ਭਲਾ ਪਸੰਦ ਵਾ।
ਆਹੋ, ਭਾਬੀਆਂ ਨੂੰ ਓਨਾ ਕੀ ਚਾਅ ਚੜਨਾ ਨਾ ਜਿੰਨਾ ਤੈਨੂੰ ਲਵਜੋਤ ਆਈ ਤੇ ਚੜਿਆ ਸੀ।
ਕਿਉਂ, ਚੜਿਆ ਤੇ ਹੈਗਾ ਸੀਗਾ।
ਆਹੋ, ਮੈਨੂੰ ਪਤਾ ਜਿੰਨਾ ਕੁ ਚੜਿਆ ਸੀ। ਜਿੰਨਾ ਚਿਰ ਉਹ ਗਈ ਨਹੀਂ, ਤੇਰੇ ਸਾਹ ਸੁੱਕੇ ਰਹੇ, ਇਹੋ ਅਰਦਾਸਾਂ ਕਰਦੀ ਰਹੀ ਵੀ ਛੇਤੀ ਜਾਵੇ, ਛੇਤੀ ਜਾਵੇ।
ਐਵੇਂ, ਮੈਂ ਤੇ ਕੀਤੀਆਂ ਨਹੀਂ।
ਆਹੋ, ਕੀਤੀਆਂ ਕਿਉਂ ਨਹੀਂ, ਮੈਨੂੰ ਸਭ ਪਤਾ ਵਾ।
ਹਾਂ।
ਬੰਦਾ ਗੱਲ ਨਾ ਕਰੇ ਤੇ ਨਾ ਕਰੇ, ਉਹ ਬੰਦੇ ਨੂੰ ਪਤਾ ਸਾਰਾ ਕੁਝ ਹੁੰਦਾ ਵਾ।
ਚਲੋ ਗਾ, ਐਵੇਂ ਗੱਲਾਂ ਮਾਰੀ ਜਾਂਦੇ ਹੋ।
ਆਹੋ, ਚਲੋ ਗਾਂਹ ਇੱਥੇ।
ਮੈਂ ਕਹਿਣ ਡਈ, ਮੈਂ ਸੂਟ ਮੋੜਨਾ ਵਾ ਤੇ ਕਹਿੰਦੀ ਨਹੀਂ ਸਵਾ ਲਾ, ਤੇ ਹੁਣ ਮੈਂ ਕਿਹਾ ਚੱਲ ਮੈਂ ਪਾ ਹੀ ਜੰਨੀ।
ਮੋੜਨਾ ਤੂੰ ਸਵਾ ਕੇ ਕਿੱਦਾਂ ਮੋੜ ਦੇਣਾ ਸੂਟ?
ਸੋਹਣਾ ਲੱਗਣ ਡਿਆ। ਜਦੋਂ ਸੀਣਾ ਸੀ ਉਦੋਂ ਪੁੱਛਿਆ ਸੀ ਉਹਨੂੰ, ਉਹ ਕਹਿੰਦੀ ਸਵਾ ਲਈ, ਤੇ ਫਿਰ ਮੈਨੂੰ ਦਿਖਾਣ ਡਈ, ਮੈਂ ਸਵਾ ਲਿਆ ਵਾ।
ਸੋਹਣਾ ਲੱਗਣ ਡਿਆ ਤੇ। ਸੋਹਣੀ ਸੋਹਣੀ ਬੂਥੀ ਹੁੰਦੀ ਆ, ਸੂਟ ਸੋਹਣੇ ਨਹੀਂ ਹੁੰਦੇ।
ਪਾਇਆ ਸੋਹਣਾ ਲੱਗਣ ਡਿਆ ਵਾ। ਸੂਟ ਵੀ ਸੋਹਣੇ ਹੁੰਦੇ ਆ।
ਜੇ ਬੂਥੀ ਚੰਗੀ ਹੈ ਤੇ ਸਭ ਕੁਝ ਚੰਗਾ ਲੱਗਦਾ ਵਾ।
ਬਹੁਤੀਆਂ ਗੱਲਾਂ ਨਾ ਕਰੋ। ਚਲੋ।
ਆਹੋ, ਬਹੁਤੀਆਂ ਗੱਲਾਂ ਨਾ ਕਰੋ।
ਧੁੱਪ ਚੜਾ ਕੇ ਰੱਖ ਦਿੱਤੀ ਏ।
ਹੁਣ ਤੈਨੂੰ ਬੜੀ ਕਾਹਲੀ ਪੈ ਗਈ ਆ, ਜਦ ਮੈਂ ਸਵੇਰ ਦਾ ਰੌਲਾ ਪਾਇਆ ਜਦੋਂ ਇੱਕ ਮੈਂ ਵਾਂ ਉਦਾਂ ਹੀ ਕੈਪਰੀ ਨਾਲ ਤੇ ਉਹ ਘਰ ਵਾਲੀ ਆ, ਮੈਂ ਕੱਪੜਿਆਂ ਨਾਲ ਤੁਰ ਪਿਆ ਵਾਂ, ਤੈਨੂੰ ਬਹੁਤ ਹੀ ਆਹ ਪਾਉਣਾ ਤੇ ਉਹ ਪਾਉਣਾ।
ਤੇ ਬੰਦਿਆਂ ਦੀ ਕਿਹੜੀ ਗੱਲ ਹੁੰਦੀ, ਜਨਾਨੀਆਂ ਦੀ ਤੇ ਸਾਰੀ ਗੱਲ ਹੁੰਦੀ।
ਗੱਲ ਨਹੀਂ ਹੁੰਦੀ। ਚੱਲ ਬਹਿ ਜਾ ਚੁੱਪ ਕਰਕੇ।
ਬੈਠੀ ਐ, ਧੁੱਪ ਚੜ ਕੇ ਰੱਖ ਦਿੱਤੀ, ਮੈਂ ਤਾਂ ਹੁਣ ਕਿੰਨੇ ਚਿਰ ਦੀ ਤਿਆਰ ਹੋਈ।
ਇਹ ਤਿਆਰ ਤੂੰ, ਸਵੇਰ ਦਾ ਮੈਂ ਰੌਲਾ ਪਾਇਆ ਵਾ, ਹਿਲਦੀਆਂ ਹੀ ਨਹੀਂ ਆ।
ਮੈਂ ਤੇ ਕੰਮ ਨਹੀਂ ਕਰਨਾ, ਕੰਮ ਕਰਨਾ ਹੈਗਾ।